ਚਲੋ ਜੀ, ਸਤਿ ਸ੍ਰੀ ਅਕਾਲ। ਸਾਡਾ ਪਹਿਲਾ ਮਿਨੀ ਬਲੌਗ ਹਨਾ, ਛੋਟਾ ਬਲੌਗ ਜਿਹਨੂੰ ਮਿਨੀ ਬਲੌਗ ਕਹਿੰਦੇ ਆ, ਤੇ ਉਹਦੇ ਵਿੱਚ ਅਸੀਂ ਅੱਜ ਤੁਹਾਨੂੰ ਦੱਸਾਂਗੇ ਕਿ Portugal ਦੇ ਵਿੱਚ ਸਭ ਤੋਂ ਸਸਤਾ ਪੀਜ਼ਾ ਕਿੱਥੇ ਮਿਲਦਾ ਵਾ।
ਮਿਨੀ ਵਲੌਗ, ਛੋਟਾ ਵਲੌਗ, ਸਸਤਾ ਪੀਜ਼ਾ। ਹਾਂ, ਦੇਖਿਓ ਸਾਰੇ।
ਤੇ ਦੇਖਿਓ, ਹੁਣ ਆਪਾਂ ਉੱਥੇ ਹੀ ਚੱਲੇ ਆ ਸਸਤਾ ਪੀਜ਼ਾ ਖਾਣ, ਕਿਉਂਕਿ ਉਹ ਬਾਕੀ ਤਾਂ ਸਾਰੇ ਕੋਈ 10 ਰੁਪਏ ਦਾ ਦਿੰਦਾ, 10 ਯੂਰੋ ਦਾ ਦਿੰਦਾ ਵਾ, ਕੋਈ 50 ਦਾ ਦਿੰਦਾ, ਕੋਈ 7 ਦਾ ਦਿੰਦਾ ਵਾ।
ਅੱਡੋ ਅੱਡੀ ਰੇਟ।
ਤੇ ਆ
ਅੱਜ ਤੁਹਾਨੂੰ ਸਰਪ੍ਰਾਈਜ਼ ਦੇਣਾ ਵੀ ਕਿੰਨੇ ਦਾ ਪੀਜ਼ਾ।
ਕਿੰਨੇ ਦਾ ਪੀਜ਼ਾ ਵਾ? ਚਲੋ ਗੈਸ ਕਰੋ ਮਿਨੀਮਮ ਕਿੰਨੇ ਕੁ ਦਾ ਹੋ ਸਕਦਾ ਵਾ, ਹਨਾ।
ਹਾਂ, ਅੱਜ ਦਿਖਾਵਾਂ ਕਿੰਨੇ ਕੁ ਦਾ ਹੋ ਸਕਦਾ। ਹਾਂ,
ਤੇ ਅੱਜ ਵੈਸੇ ਟਰਾਈ ਚੱਲੇ ਆਪਾਂ ਵੀ ਕਰਨ, ਵੈਸੇ ਇੱਕ ਅੱਧੀ ਵਾਰੀ ਖਾਧਾ ਪਹਿਲਾਂ ਵੀ। ਚਲੋ ਅੱਜ ਦੱਸਦੇ ਆ, ਮੈਂ ਚਲੋ ਕਿਸੇ ਵੀਰ ਭਰਾ ਦਾ ਭਲਾ ਹੋ ਜਾਏਗਾ।
ਸਸਤਾ ਸਸਤਾ ਸੀਗਾ, ਕੋਈ ਸਾਡੇ ਵਰਗਾ ਹੋਊਗਾ ਕੋਈ।
ਅਸੀਂ ਤਾਂ ਸਸਤੇ ਭਾਅ ਵਾਲਾ ਖਾਂਦੇ ਆ, ਤੇ ਚਲੋ ਜੇ ਕਿਸੇ ਹੋਰ ਨੇ ਵੀ ਸਸਤੇ ਭਾਅ ਵਾਲਾ ਖਾਣਾ ਹੋਊਗਾ ਤੇ ਜ਼ਰੂਰ ਸਾਡੇ ਨਾਲ।
ਹਾਂ, ਬਸ ਸਾਡਾ ਸੰਪਰਕ ਕਰਿਓ।
ਚਲੋ ਵੀਡੀਓ ਵੇਖੋ, ਵੀਡੀਓ 'ਚ ਪਤਾ ਲੱਗ ਹੀ ਜਾਣਾ ਵਾ ਕਿੱਥੇ ਆ ਸਭ ਤੋਂ ਸਸਤਾ ਪੀਜ਼ਾ, ਤੇ ਨਾਲ ਤੁਹਾਨੂੰ ਦੱਸਾਂਗੇ ਕਿੱਦਾਂ ਮਿਲਦਾ ਵਾ ਸਭ ਤੋਂ ਸਸਤਾ।
ਹਾਂ ਹਾਂ, ਅੱਜ ਮਿਲਦੇ ਹਾਂ ਫਿਰ।
ਤੇ ਆਜੋ ਵੀ, ਆਜੋ ਮਿਲਦੇ ਆ। ਮੁੰਡਾ ਭੱਜਾ ਹੀ ਜਾਂਦਾ, ਚਾਅ ਹੀ ਬੜਾ ਇਹਨੂੰ ਸਸਤਾ ਪੀਜ਼ਾ ਖਾਣ ਦਾ, ਭੱਜਾ ਹੀ ਭੱਜਾ ਹੀ ਜਾਣ ਡਿਆ ਵਾ।
ਕਿੱਦਾਂ ਪੀਜ਼ਾ ਖਾਣਾ ਸਸਤਾ,
ਕੋਈ ਨਹੀਂ, ਬੜੇ ਆ ਉੱਥੇ, ਵਾਧੂ ਮਿਲਦਾ ਵਾ
ਸਸਤਾ ਪੀਜ਼ਾ, ਸਸਤੀ ਚੀਜ਼ ਛੱਡਦਾ ਕੋਈ?
ਉੱਥੇ, ਵਾਧੂ ਆ, ਕੋਈ ਨਹੀਂ, ਮਿਲ ਜਾਣਾ ਤੇਰੇ ਜੋਗੇ ਰੱਖੇ ਉਹਨਾਂ ਨੇ।
ਸਸਤੀ ਚੀਜ਼ ਹੀ ਛੱਡਦਾ।
ਲੋ ਜੀ, ਅਸੀਂ ਪਹੁੰਚ ਚੱਲੇ ਆ ਹੁਣ ਸਸਤੇ ਸਸਤੇ ਪੀਜ਼ੇ ਵਾਲੀ ਦੁਕਾਨ ਤੇ।
ਪੀਜ਼ੇ ਦੇ ਸ਼ੌਪ ਤੇ।
ਆ ਵੀਰ ਹੁਣੀ ਦੱਸਣਗੇ ਕੀ ਆ ਦੁਕਾਨ ਤੇ, ਕੀ ਨਾਂ ਆ। ਚਲੋ ਭਾਜੀ ਹੁਣੀ ਦੱਸਣਗੇ।
ਕੁੱਤੇ ਦੀ ਵੀਡੀਓ
ਆਹ ਦੁਕਾਨ ਆ ਜੀ ਪਿੰਗਾ ਡੋਸ।
ਬਸ।
ਹਾਂ, ਚਲੋ ਅਸੀਂ ਆ ਗਏ ਅੰਦਰ ਦੁਕਾਨ ਦੇ, ਹੁਣ ਵੇਖਦੇ ਆ। ਵੀਰ ਹੁਣੀ ਲੱਗੇ ਆ ਪੀਜ਼ਾ ਲੈਣ ਨੂੰ ਸਸਤੇ ਭਾਅ ਲਾ। ਤੇ ਉਹ ਦੱਸੋ ਭਾਜੀ, ਕੀ ਰੇਟ ਜੇ ਪੀਜ਼ੇ ਦਾ?
ਇਹ ਹੈ ਜੀ 2.79, 2.79, 2 ਯੂਰੋ।
ਹੈ 2.79 ਦਾ ਜੀ। ਤੁਸੀਂ ਕੁਛ ਨਹੀਂ ਕਰਨਾ, ਪਿੰਗਾਡੋਸ ਤੋਂ ਐਂਟਰਸ ਆਉਣੀ ਆ ਤੇ ਆ ਕੇ ਤੁਸੀਂ ਲੱਭਣਾ ਪੀਜ਼ੇ, ਇੱਥੇ ਪੀਜ਼ੇ ਲੱਗੇ ਹੋਣਗੇ। ਸਹੀ ਆ। ਇੱਥੋਂ ਜਿਹੜਾ ਵੀ ਆ ਫਿਆਂਬਰੇ ਵਾਲਿਆ ਵਾ, ਜਿੱਦਾਂ ਮਤਲਬ ਪੋਰਕ ਵਾਲਾ ਹੋ ਗਿਆ ਹਨਾ, ਪੋਰਕ ਵਾਲਾ ਹੋ ਗਿਆ, ਦੂਜਾ ਚਾਰ ਚੀਜ਼ ਵਾਲਾ ਪੀਜ਼ਾ ਹੋ ਗਿਆ ਹਨਾ।
ਇਹ ਆ ਗਿਆ 259।
ਵੱਖਰੇ ਵੱਖਰੇ ਪੀਜ਼ੇ ਆ, ਜਿਹੜਾ ਵੀ ਤੁਸੀਂ ਖਾਣਾ ਵਾ।
ਇਹ ਫੇਰ ਆ ਗਿਆ 279, ਇਹ ਫੇਰ 279।
ਚਿਕਨ ਵਾਲਾ ਵਾ ਪੀਜ਼ਾ ਫਰਾਂਗੋ ਹਨਾ, ਆਹ ਵੱਖਰੇ ਵੱਖਰੇ ਆ। ਜਿੱਦਾਂ ਤੁਹਾਨੂੰ ਜਿੱਦਾਂ ਰੇਟ ਆ, ਇਹੀ ਰੇਟ 'ਚ ਪੀਜ਼ਾ ਮਿਲੂਗਾ। ਤੁਸੀਂ ਇੱਥੋਂ ਕੁਛ ਨਹੀਂ ਕਰਨਾ, ਇੱਥੋਂ ਇੱਕ ਚੂਜ਼ ਕਰਨਾ ਪੀਜ਼ਾ। ਤੇ ਕਿਹੜਾ ਲੈਣਾ ਸੀ ਹੁਣ?
ਤੂੰ ਦੇ।
ਆਹ ਫਰੰਗ ਵਾਲਾ ਸਹੀ ਆ।
ਇਹ ਠੀਕ ਹੈ।
ਹਾਂ, ਹੋਰ
ਜਿਹੜਾ ਇੱਕ ਦਿਨ ਆਪਾਂ ਨੇ ਪਹਿਲਾਂ ਖਾਧਾ ਜਿਹੜਾ, ਉਹ ਸਹੀ ਸੀਗਾ। ਉਹ ਕਿਹੜਾ ਸੀਗਾ?
ਉਹ ਮੇਰੇ ਹਿਸਾਬ ਨਾਲ ਇਹੀ ਖਾਧਾ ਸੀ ਫਰੰਗ ਵਾਲਾ।
ਇਹੀ ਖਾਧਾ ਸੀ
ਉਹ ਆ ਵੀਰ ਹੋਣਾ ਨੇ ਫਰੰਗ ਵਾਲਾ ਲਿਆ ਪੀਜ਼ਾ। ਕਿਹੜਾ ਲਿਆ ਸੀ?
ਫਰਾਂਗੋ।
ਬੁਖਾਰ ਸਹੀ ਮਾੜਾ ਜਿਹਾ ਤੈਨੂੰ। ਲਓ ਜੀ, ਕਰਨਗੇ ਕਿੱਦਾਂ ਇੱਥੋਂ ਪੀਜ਼ਾ ਚੁੱਕਣਾ ਤੁਸੀਂ ਤੇ ਜਿਹੜਾ ਕੈਫੇ ਵਾਲਾ ਏਰੀਆ ਹੁੰਦਾ ਵਾ ਉੱਥੇ ਚੱਲ ਜਾਣਾ। ਜਿੱਦਾਂ ਕਿ ਆ ਇੱਥੇ ਆ ਵਾ ਕੈਫੇ ਦਾ ਏਰੀਆ ਵਾ, ਹਨਾ। ਆਹੋ, ਅਸੀਂ ਇੱਥੇ ਪੀਜ਼ਾ ਰੱਖਤਾ ਵਾ ਤੇ ਹੁਣ ਵੇਖਾਂਗੇ ਕਿ ਕਦੋਂ ਕੋਈ ਆਊਗਾ ਤੇ ਉੱਥੋਂ ਬਿੱਲ ਕਰਾ ਕੇ ਤੇ ਉਹਨਾਂ ਨੇ ਸਾਨੂੰ ਜਿੱਦਾਂ ਪਹਿਲੇ ਕੱਚਾ ਹੁੰਦਾ ਪੀਜ਼ਾ, ਹਨਾ, ਤੇ ਉਹ ਫਿਰ ਉਹਦੇ ਵਿੱਚ ਫੋਰਨੋ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਰੋਸਟ ਕਰੂਗਾ ਤੇ ਫਿਰ ਹਾਂ ਬਤਾ। ਲਓ ਜੀ, ਭਾਜੀ ਹੁਣੇ ਕਟਾ ਲਿਆ ਬਿੱਲ। ਦੱਸੋ ਹੁਣ ਬਿੱਲ।
ਲਓ ਜੀ, ਤੁਹਾਨੂੰ ਬਿੱਲ ਦਿਖਾਉਂਦੇ ਆ, ਸਿਰਫ 469 ਯੂਰੋ ਦਾ, ਦੋ ਕੈਫੇ ਦੇ ਵਿਦ ਦੋ ਕੈਫੇ।
ਇਹਦੇ ਵਿੱਚ ਦੋ ਕੈਫੇ ਵੀ ਹੈਗੀਆਂ ਵਾ, ਦੋ ਕੈਫੇ ਆ। ਆ ਸਿਰਫ ਸਾਨੂੰ 3.29 ਦਾ ਪੀਜ਼ਾ ਪਿਆ, ਪੂਰਾ ਪੀਜ਼ਾ, ਹਨਾ। ਉਹ ਤੁਹਾਨੂੰ ਅੱਗੇ ਵਿਖਾਉਂਦੇ ਆ ਪੂਰਾ ਸਾਈਜ਼ ਪੀਜ਼ੇ ਦਾ, ਹਨਾ।
ਹਾਂ,
ਆ ਜਿਹੜੀਆਂ 3.29 ਦਾ ਪੀਜ਼ਾ ਵਾ, 3.29 ਯੂਰੋ, 3 ਯੂਰੋ 29 ਸੈਂਟ ਦਾ ਪੀਜ਼ਾ ਵਾ, 1 ਯੂਰੋ ਤੇ 40 ਸੈਂਟ ਦੀਆਂ ਕੈਫੇ ਆ ਦੋ।
ਦੋ।
ਤੇ ਨਾਲ ਉਹਨਾਂ ਨੇ ਸਾਨੂੰ ਜਿੱਦਾਂ ਪੂਰਾ ਰੈਸਟੋਰੈਂਟ 'ਚ ਤੁਹਾਨੂੰ ਬਹਾਲ ਕੇ ਪੂਰੀਆਂ ਪਲੇਟ, ਹਨਾ, ਸਭ ਕੁਝ ਮਿਲਦਾ ਵਾ, ਕੋਈ ਇੱਦਾਂ ਦੀ ਚੱਕਰ ਨਹੀਂ ਆ ਕਿ ਹਿਸਾਬ ਕਿਤਾਬ। ਚਲੋ ਤੁਹਾਨੂੰ ਵਿਖਾਉਂਦੇ ਅੱਗੇ ਪੀਜ਼ਾ, ਹਨਾ। ਚਲੋ।
ਇਹਦੇ ਵਿੱਚ ਕੌਫੀ ਜ਼ਰੂਰੀ ਨਹੀਂ ਹੈਗੀ, ਤੁਸੀਂ ਕੋਈ ਜੋ ਵੀ ਤੁਹਾਡੀ ਚੋਇਸ ਹੈ ਪੀਣ ਦੀ ਉਹ ਲੈ ਸਕਦੇ ਹੋ, ਜਿਵੇਂ ਪੈਪਸੀ ਹੋ ਗਈ, ਕੋਲਡ ਡਰਿੰਕ ਹੋ ਗਿਆ, ਕੋਈ ਹੋਰ ਲਾ ਲਓ, ਉਹ ਪੀ ਸਕਦੇ ਹੋ ਤੁਸੀਂ, ਕੋਈ ਚੱਕਰ ਨਹੀਂ ਵੀ ਕੌਫੀ ਜ਼ਰੂਰੀ ਹੈਗੀ ਵੀ ਕੌਫੀ ਉਹ ਦੇਣਗੇ ਨਾ, ਉਹ ਤੁਹਾਡੀ ਚੋਇਸ ਹੈ, ਜੋ ਤੁਸੀਂ ਚਾਹੁੰਦੇ ਹੋ ਪੀ ਸਕਦੇ ਹੋ।
ਜਿੱਦਾਂ ਕੋਈ ਹਾਂ ਹੂੰ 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 ਹਾਂ, ਆ ਵੀਰ ਮੇਰਾ ਥੋੜ੍ਹਾ ਉਹ ਆ ਭਾਜੀ ਹੁਣੀ ਥੋੜ੍ਹਾ ਆਫ ਜਿਹਾ ਫੀਲ ਕਰਨ ਡੇ ਸੀ ਤੇ ਫਿਰ ਤਾਂ ਕਰਕੇ ਅਸੀਂ ਕੌਫੀ ਲਈ ਆ, ਹਨਾ।
ਓਕੇ।
ਕੌਫੀ ਨਾਲ ਥੋੜ੍ਹੀ ਐਨਰਜੀ ਆਊਗੀ, ਘਰੇ ਜਾ ਕੇ ਆਟਾ ਗੁੰਨਣਾ ਵਾ ਨਾ।
ਹਾਂ, ਸਰੀਰ ਜਿਹਾ ਸੈੱਟ। ਅੱਛਾ, ਮੌਸਮ ਬਾਰਿਸ਼ ਵਾਲਾ ਹੋਇਆ ਪਿਆ ਗਾ, ਤਾਂ ਕਰਕੇ ਠੰਡਾ ਜਿਹਾ ਹੋਇਆ ਪਿਆ ਸਰੀਰ,
ਨਹੀਂ ਨਹੀਂ, ਝੂਠ ਬੋਲਣ ਡਿਆ। ਮੀਂਹ ਤੇ ਚਲੋ ਪੈਣ ਡਿਆ ਵਾ, ਪਰ ਵੀਰ ਉਹਨਾਂ ਦੇ ਘਰ ਜਾ ਕੇ ਆਟਾ ਵੀ ਗੁੰਨਣਾ, ਐਨਰਜੀ ਚਾਹੀਦੀ ਥੋੜ੍ਹੀ ਜਿਹੀ।
ਥੋੜ੍ਹੀ ਐਨਰਜੀ ਚਾਹੀਦੀ।
ਹਾਂ, ਤੇ ਬਾਕੀ ਕੋਈ ਨਹੀਂ, ਤੁਹਾਨੂੰ ਪੀਜ਼ਾ ਆਉਂਦਾ ਵਾ, ਹਨਾ।
ਚੱਲ
ਉਹ ਗੁੱਡੀ ਕੁੜੀ ਆ ਉੱਥੇ ਤੇ ਉਹਨੇ ਫੋਰਨਾਂ ਦੇ ਵਿੱਚ ਲਾਇਆ ਵਾ, ਜਦੋਂ ਵੀ ਆਉਂਦਾ ਵਾ ਤੁਹਾਨੂੰ ਫਿਰ ਵਿਖਾਉਂਦੇ ਆ।
ਹਾਂ,
ਓਕੇ ਜੀ, ਚਾਓ।
ਓਕੇ ਜੀ।
ਹੋ ਗਿਆ, ਭਾਜੀ ਹੁਣੀ ਗਏ ਆ ਪੀਜ਼ਾ ਲੈਣ ਵਾਸਤੇ, ਹਨਾ। ਤੇ ਕਿਉਂਕਿ ਸੈਲਫ ਸਰਵਿਸ ਆ, ਮਤਲਬ ਕਿ ਦੇ ਕੇ ਤੁਹਾਨੂੰ ਆਪ ਹੀ ਚੁੱਕ ਕੇ ਲਿਆਉਣਾ ਪੈਂਦਾ ਵਾ। ਆਹ ਚੈੱਕ ਕਰੋ ਭਾਜੀ, ਪੀਜ਼ਾ ਵਿਖਾਓ।
ਲਓ ਜੀ, ਚੈੱਕ ਕਰੋ।
ਆਹ ਦੇਖੋ, ਫੁੱਲ ਸਾਈਜ਼ ਪੀਜ਼ਾ ਵਾ, ਹਨਾ। ਕੋਈ ਆ ਨਹੀਂ ਕਿ ਕੋਈ ਹਾਫ ਆ ਜਾਂ ਇੱਕ ਸਲਾਈਸ ਆ, ਪੂਰਾ ਪੀਜ਼ਾ ਵਾ। ਤੇ ਹੁਣ ਆ ਜਾਓ, ਤੁਹਾਨੂੰ ਪਲੇਟਾਂ 'ਚ ਪਾ ਕੇ ਤੇ ਥੋੜ੍ਹਾ ਜਿਹਾ ਖਾ ਕੇ ਫਿਰ ਦੱਸਦੇ ਆ। ਅਸੀਂ ਕਰਤਾ ਕੰਮ ਸਟਾਰਟ ਪੀਜ਼ੇ ਵਾਲਾ। ਉਹ ਵੀਰ ਗਿਆ ਉੱਥੇ ਸੌਸ ਲੈਣ, ਕੈਚਅਪ ਤੇ ਮੇਯੋਨੀਸ। ਤੇ ਬਾਕੀ ਤੁਹਾਨੂੰ ਵੇਖਦੇ ਆ, ਨਾਲ ਦੱਸਦੇ ਆ ਇਹਦਾ ਟੇਸਟ, ਕਿਉਂਕਿ ਇਹ ਚਿਕਨ ਵਾਲਾ ਵਾ। ਚਿਕਨ ਐ ਨਹੀਂ ਕਿ ਕੋਈ ਛੋਟਾ ਪੀਸ ਆ ਜਾਂ ਕਿੱਦਾਂ, ਫੁੱਲ ਪੂਰਾ ਭਰਿਆ ਹੁੰਦਾ ਪੀਜ਼ਾ ਇਹਨਾਂ ਨੇ ਸਾਰੇ ਆਪਣੇ। ਆਹ ਜਿੱਦਾਂ ਚਿਕਨ ਆ, ਇਹ ਲਾਲ ਸ਼ਿਮਲਾ ਮਿਰਚ, ਹਨਾ, ਪੂਰਾ ਫੁੱਲ ਆ। ਚਲੋ ਤੁਹਾਨੂੰ ਵਿਖਾਉਂਦੇ ਆ ਫਿਰ ਅੱਗੇ। ਆ ਵੀਰ ਆ ਗਿਆ ਕੈਚਅਪ ਲੈ ਕੇ। ਇਹ ਤੁਹਾਨੂੰ ਕੈਚਅਪ ਵੀ ਮਿਲੂਗੀ ਇੱਥੇ, ਕੋਈ ਐ ਨਹੀਂ ਨਾ, ਕੈਚਅਪ ਤੇ ਮਿਓਨੀਸ ਵੀ ਮਿਲੂਗੀ। ਆ ਕੱਲੀ ਮਿਓਨੀਸ ਲੈ ਗਿਆ ਵੀਰ, ਕੱਲੀ ਮਿਓਨੀਸ ਖਾਂਦਾ।
ਉਹਨੇ ਦਿੱਤੀ ਉਹੀ
ਚੱਲ ਕੋਈ ਨਹੀਂ, ਹੁਣ ਇਹ ਵੀਰ ਖਾ ਕੇ ਦੱਸੂਗਾ।
ਲੈ ਵੀ, ਮੈਂ ਕਰਾਂ ਸਟਾਰਟ?
ਆਹੋ, ਚੱਲ ਕਰਦੇ ਸੀ ਸਟਾਰਟ। ਮਾੜਾ ਜਿਹਾ ਮੂੰਹ 'ਚ ਤੇ ਪਾ।
ਵਾਹ ਜੀ ਵਾਹ, ਵਾਹ ਕਮਾਲ ਚੀਜ਼ ਆ।
ਬਾ ਕਮਾਲ ਚੀਜ਼ ਆ, ਸਹੀ ਆ।
ਨਜ਼ਾਰਾ ਆਉਂਦਾ ਨਜ਼ਾਰਾ, ਠੇਠ punjabi ਦੇ ਉੱਤੇ ਨਜ਼ਾਰਾ ਆ ਗਿਆ ਨਜ਼ਾਰਾ।
ਨਜ਼ਾਰਾ ਆ ਗਿਆ, ਨਜ਼ਾਰਾ ਜੀ। ਆ ਜਾਓ ਜੀ, ਆਹ ਖਾਣ ਲੱਗੇ ਹੁਣ ਅਸੀਂ ਪੀਜ਼ਾ। ਆਹ ਵੀਰ ਨੂੰ ਦੱਸੂਗਾ, ਦੱਸੋ ਵੀਰ ਨੂੰ ਕਿੱਦਾਂ
ਮੈਂ ਕਿਹਾ ਕਿਆ ਬਾਤ ਹੈ, ਬੜਾ ਟੇਸਟੀ ਪੀਜ਼ਾ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਇੱਥੇ, ਤੁਹਾਨੂੰ ਆਪੇ ਪਤਾ ਲੱਗ ਜੂਗਾ।
ਆ। ਮਤਲਬ ਹਾਂ, ਮਤਲਬ ਕਿ ਸਾਰੇ ਪਿੰਗਾ ਡੋਸਾਂ 'ਚ ਜਿੰਨੇ ਵੀ ਇੱਥੇ Portugal ਦੇ ਵਿੱਚ ਪਿੰਗਾ ਡੋਸ ਕਰਕੇ ਤੁਹਾਡੀਆਂ ਸੁਪਰ ਮਾਰਕੀਟ ਆ, ਉਹਦੇ ਅੰਦਰ ਜਾ ਕੇ ਤੁਸੀਂ ਇੱਕ ਪੀਜ਼ਾ ਚੂਜ਼ ਕਰਨਾ ਵਾ ਤੇ ਆ ਕੇ ਉੱਥੇ ਫੋਰਨੋ ਦੇ ਵਿੱਚ ਕੁੜੀ ਨੂੰ ਲਵਾ ਦੇਣਾ। ਵੱਧ ਤੋਂ ਵੱਧ 20 ਤੋਂ 30 ਸੈਂਟ ਹੀ ਐਕਸਟਰਾ ਲੈਂਦੀਆਂ ਤੁਹਾਨੂੰ ਪੀਜ਼ਾ ਤਿਆਰ ਕਰਕੇ ਦੇਣ ਵਾਸਤੇ। ਚਲੋ ਆ ਜਾਓ, ਬਹੁਤ ਟੇਸਟੀ ਆ ਤੇ ਹੁਣ ਫਿਰ ਖਾਂਦੇ ਆ ਜਾਓ। ਲੋ ਜੀ, ਵੀਰ ਭਰਾ ਹੁਣ ਕੌਫੀ ਲੈ ਕੇ ਆ ਗਏ ਆ ਤੇ ਆਹ ਕੌਫੀ ਪੀਵਾਂਗੇ ਤੇ ਫਿਰ ਅਸੀਂ ਜਾਵਾਂਗੇ ਘਰੋਂ ਘਰੀ। ਦੱਸੋ ਜੀ ਭਾਜੀ, ਨਹੀਂ ਪੀਜ਼ਾ ਕਿੱਦਾਂ ਦਾ ਲੱਗਾ ਜੀ?
ਮੈਂ ਕਿਹਾ ਕਿਆ ਬਾਤ ਹੈ, ਨਜ਼ਾਰਾ ਹੀ ਆ ਗਿਆ ਜੀ ਪੀਜ਼ਾ ਖਾਣ ਦਾ। ਇੱਕ ਵਾਰੀ ਤੁਸੀਂ ਵੀ ਵਿਜ਼ਿਟ ਕਰੋ ਪਿੰਗੋ ਡੋਜ਼ ਦੇ ਵਿੱਚ। ਪਿੰਗੋ ਡੋਜ਼ ਸਿਰਫ 3 ਕੁ ਰੁਪਈਆਂ ਦਾ ਪੀਜ਼ਾ ਪੈਂਦਾ, ਮਾਮੂਲੀ 3 ਰੁਪਈਆਂ ਦੀ ਕਿੱਡੀ ਗੱਲ ਆ, 3 ਯੂਰੋ। ਆਓ ਨਜ਼ਾਰੇ ਲਓ। ਜੇ ਅਦਰ ਸਾਈਡ ਕਿਤੇ ਤੁਸੀਂ ਪੀਜ਼ਾ ਖਾਓਗੇ, ਮੰਨ ਕੇ ਚੱਲੋ 9 ਰੁਪਈਏ 10 ਰੁਪਈਏ ਤੋਂ ਰੇਟ ਸਟਾਰਟ ਹੁੰਦਾ, ਸਿਰਫ 3 ਰੁਪਈਆਂ ਦਾ। ਦੇਖ ਕਿੰਨਾ ਫਰਕ ਹੈ।
1 ਰੁਪਈਆ ਹੋਰ ਦੋ ਤੇ ਨਾਲ ਨਾਲ ਕੌਫੀ ਪੀਓ, ਹਨਾ?
ਕੌਫੀ ਪੀਓ। ਹਾਂ
ਆਹੋ, ਆ ਜਾਓ ਜੀ। ਹੁਣ ਅਸੀਂ ਵੀ ਪੀਵਾਂਗੇ ਕੌਫੀ ਤੇ ਭਾਜੀ ਉਹਨਾਂ ਦਾ ਰਿਵਿਊ ਲੈ ਲਿਆ ਤੁਸੀਂ ਪੀਜ਼ੇ ਵੱਲੋਂ ਤੇ ਸਿਰਫ 3 ਰੁਪਏ 'ਚ ਅਸੀਂ ਪੀਜ਼ਾ ਖਾ ਲਿਆ ਤੇ ਨਾਲ ਪੀ ਲਈਆਂ 2 ਕੱਪ ਕੌਫੀ ਦੀਆਂ, ਇੱਕ ਉਹਨੇ ਤੇ ਇੱਕ ਮੈਂ।
ਵਾਹ, ਕਿਆ ਨਜ਼ਾਰਾ, ਨਜ਼ਾਰਾ ਆ ਗਿਆ ਨਜ਼ਾਰਾ। ਹਾਂ
ਤੇ ਚਲੋ ਹੁਣ ਕੌਫੀ ਪੀ ਕੇ ਤੇ ਫਿਰ ਤੁਹਾਨੂੰ ਮਿਲਦੇ ਹਾਂ। ਪੀਜ਼ਾ ਅਸੀਂ ਖਾ ਕੇ ਰੁਪਈਏ ਤਿੰਨਾਂ ਵਾਲਾ, 3 ਯੂਰੋ ਵਾਲਿਆ ਇਹਨੇ ਲੈ ਲਿਆ।
ਹਾਂ, ਚੱਲੇ ਆ ਹੁਣ ਘਰਾਂ ਨੂੰ,
ਵੀਰ ਉਹਨਾਂ ਨੇ ਦੁੱਧ ਦਾ ਡੱਬਾ ਲੈ ਲਿਆ ਇੱਕ। ਤੇ ਅੱਜ ਕਹਿੰਦਾ ਅੱਜ ਪੀ ਕੇ ਕਹਿੰਦਾ ਤਗੜਾ ਹੋ ਕੇ ਤੇ ਫਿਰ ਸਵੇਰੇ ਦਿਹਾੜੀ ਲਾਉਣ ਜਾਣਾ ਵਾ।
ਦੁੱਧ ਪੀਵਾਂਗੇ, ਦਿਹਾੜੀ ਲਾਉਣ ਜਾਣਾ ਸਵੇਰੇ, ਬਸ ਉਹੀ ਰੈਗੂਲਰ ਕੰਮ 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 ਕੰਮ।
ਆਹ। ਹੋਰ ਬਿਲਕੁਲ ਬਿਲਕੁਲ। ਚਲੋ ਸਹੀ ਆ, ਫਿਰ ਅਗਲੇ ਬਲੌਗ 'ਚ ਮਿਲਾਂਗੇ ਤੁਹਾਨੂੰ।
ਹਾਂ, ਦੱਸੋ ਕਿੱਦਾਂ ਦੀ ਲੱਗੀ ਸਾਡੀ ਵੀਡੀਓ?
ਤੇ ਸਸਤੇ ਭਾਅ ਦਾ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਮੇਰਾ ਵੀਰ ਬਣ ਕੇ ਜ਼ਰੂਰ ਕਰੋ।
ਬਿਲਕੁਲ ਬਿਲਕੁਲ ਬਿਲਕੁਲ, ਕਿ ਅਸੀਂ ਜਿਹੜੀ ਵੀ ਨਵੀਂ ਕੋਈ ਵੀਡੀਓ ਪਾਈਏ ਤੇ ਤੁਹਾਨੂੰ ਜਿਹੜੀ ਆ।
ਹਾਂ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ। ਆਈਆਂ ਹੀ ਨਵੀਆਂ ਨਵੀਆਂ ਵੀਡੀਓ ਦੇਖਣ ਵਾਸਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਤੁਹਾਨੂੰ ਹੋਰ ਵੀ ਚੀਜ਼ਾਂ ਬਾਰੇ ਦੱਸਾਂਗੇ, ਕਿੱਥੇ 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 ਚੀਜ਼ ਸਸਤੀ ਮਿਲਦੀ ਹੈ।
ਬਿਲਕੁਲ ਬਿਲਕੁਲ, ਹਾਂ, ਬਿਲਕੁਲ ਬਿਲਕੁਲ ਬਿਲਕੁਲ। ਚਲੋ ਸਹੀ ਆ, ਮਿਲਦੇ ਆ ਫਿਰ ਅਗਲੀ ਵੀਡੀਓ 'ਚ।
ਓਕੇ, ਸਤਿ ਸ਼੍ਰੀ ਅਕਾਲ ਸਰ।
ਓਕੇ ਜੀ, ਸਤਿ ਸ੍ਰੀ ਅਕਾਲ।